ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋ। ਅੱਜ ਇੱਕ ਜ਼ਿੰਦਗੀ ਦੀ ਸਿੱਖਿਆ ਲੈ ਕੇ ਆਏ ਹਾਂ ਕਿ ਜੇ ਅਸੀਂ ਕੁਝ ਬਣਨਾ ਤਾਂ ਬਾਜ ਬਣੀਏ। ਬਾਜ ਦੇ ਵਿੱਚ ਕਲਾ ਹੁੰਦੀ ਹੈ ਸਭ ਤੋਂ ਉੱਚੀ ਉੱਡਣ ਦੀ। ਇਸੇ ਕਰਕੇ ਸਾਡੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਬਾਜ ਰੱਖਿਆ ਕਰਦੇ ਸਨ, ਕਿਉਂਕਿ ਬਾਜ ਦੇ ਵਿੱਚ ਉਹ ਖੂਬੀਆਂ ਨੇ ਜਿਹੜੀਆਂ ਕਿਸੇ ਹੋਰ ਪੰਛੀਆਂ ਦੇ ਵਿੱਚ ਨਹੀਂ ਹੈਗੀਆਂ, ਤੇ ਬਾਜ ਨੂੰ ਹੋਰ ਪੰਛੀਆਂ ਦਾ ਰਾਜਾ ਕਿਹਾ ਜਾਂਦਾ। ਅੱਜ ਆਪਾਂ ਅਜਿਹੀਆਂ ਮੈਂਟੈਲਿਟੀਜ਼ ਦੀ ਗੱਲ ਕਰਾਂਗੇ ਜਿਹੜੀਆਂ ਇੱਕ ਬਾਜ ਦੀਆਂ ਹੁੰਦੀਆਂ ਨੇ, ਤੇ ਸਾਨੂੰ ਉਹਨਾਂ ਗੱਲਾਂ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਨਾ ਚਾਹੀਦਾ। ਸੋ ਸਭ ਤੋਂ ਪਹਿਲੀ ਗੱਲ, ਉਹ ਕਿਸੇ ਦੀ ਸੰਗਤ ਨਹੀਂ ਕਰਦਾ, ਹੋਰ ਪੰਛੀਆਂ ਦੇ ਨਾਲ ਨਹੀਂ ਉੱਡਦਾ, ਜਾਂ ਤਾਂ ਇਕੱਲਾ ਉੱਡੂ ਜਾਂ ਫਿਰ ਬਾਜ ਦੀ ਸੰਗਤ ਕਰੂਗਾ। ਇਸ ਤੋਂ ਕੀ ਸਿੱਖਿਆ ਮਿਲਦੀ ਹੈ ਕਿ ਮਨੁੱਖ ਨੂੰ ਨਾ ਨੈਰੋ ਮਾਈਂਡਡ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਤਾਂ ਜੋ ਉਹ ਲੋਕ ਉਹਨੂੰ ਪਿੱਛੇ ਨਾ ਖਿੱਚਣ। ਆਪਣੀ ਉਡਾਨ ਕੱਲਿਆਂ ਨੂੰ ਭਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜ਼ਿੰਦਗੀ ਦੇ ਵਿੱਚ ਜੇਕਰ ਆਤਮ ਵਿਸ਼ਵਾਸ ਵਧਾਉਣਾ ਹੈ ਤਾਂ ਕੱਲਿਆਂ ਨੂੰ ਉਡਾਨ ਭਰਨੀ ਜ਼ਿਆਦਾ ਵਧੀਆ ਹੈਗੀ। ਇਹ ਜ਼ਿੰਦਗੀ ਦਾ ਲੈਸਨ ਜਿਹੜਾ ਸਾਨੂੰ ਬਾਜ ਤੋਂ ਸਿੱਖਣ ਨੂੰ ਮਿਲਦਾ ਹੈ। ਤੇ ਦੂਜੀ ਸਿੱਖਿਆ ਕੀ ਮਿਲਦੀ ਹੈ ਕਿ ਬਾਜ ਕਿੰਨਾ ਵੀ ਉੱਚੀ ਉੱਡ ਰਿਹਾ ਹੋਵੇ, ਪਰ ਉਹ ਧਰਤੀ ਤੇ ਆਪਣੇ ਸ਼ਿਕਾਰ ਨੂੰ ਦੇਖ ਲੈਂਦਾ ਹੈ ਤੇ ਇੱਕ ਟਾਰਗੇਟ ਤੈਅ ਕਰ ਲੈਂਦਾ ਕਿ ਉਸ ਸ਼ਿਕਾਰ ਤੱਕ ਜਾਣਾ। ਫਿਰ ਇਹ ਨਹੀਂ ਦੇਖਦਾ ਕਿ ਉੱਥੋਂ ਤੱਕ ਪਹੁੰਚਣ ਦੇ ਲਈ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ, ਕੀ ਕੀ ਦਿੱਕਤਾਂ ਆਉਣਗੀਆਂ, ਕਿਉਂਕਿ ਉਹਨੇ ਆਪਣਾ ਇੱਕ ਟਾਰਗੇਟ ਤੈਅ ਕਰ ਲਿਆ ਤੇ ਉਸ ਸ਼ਿਕਾਰ ਤੱਕ ਜਾਣਾ ਹੀ ਜਾਣਾ। ਸੋ ਇੱਥੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਵੀ ਆਪਣਾ ਵਿਜ਼ਨ ਕਲੀਅਰ ਕਰੋ ਤੇ ਇਹਨੂੰ ਅਚੀਵ ਕਰੋ। ਇਹ ਨਾ ਦੇਖੋ ਕਿ ਇਹ ਕਿੰਨਾ ਕੁ ਔਖਾ, ਕਿੰਨਾ ਕੁ ਸੌਖਾ, ਤੇ ਡਟ ਕੇ ਇਕਜੁੱਟ ਹੋ ਕੇ ਆਪਣੀ ਮਿਹਨਤ ਕਰਨੀ ਸ਼ੁਰੂ ਕਰ ਦਿਓ, ਤੁਹਾਨੂੰ ਮੰਜ਼ਿਲ ਜ਼ਰੂਰ ਮਿਲੂਗੀ। ਤੇ ਤੀਸਰੀ ਸਿੱਖਿਆ, ਬਾਜ ਕਦੇ ਵੀ ਮਰੇ ਹੋਏ ਜਾਨਵਰਾਂ ਦਾ, ਮਰੀਆਂ ਹੋਈਆਂ ਚੀਜ਼ਾਂ ਦਾ ਸ਼ਿਕਾਰ ਨਹੀਂ ਕਰਦਾ, ਹਮੇਸ਼ਾ ਜਿਉਂਦਾ ਸ਼ਿਕਾਰ ਕਰਦਾ ਬਾਜ। ਕਹਿਣ ਤੋਂ ਭਾਵ ਆਪਣੀ ਮਿਹਨਤ ਆਪ ਕਰਦਾ। ਸੋ ਸਿੱਖਿਆ ਕੀ ਮਿਲਦੀ ਹੈ ਕਿ ਆਪਣੇ ਪਾਸਟ ਨੂੰ ਆਪਣੇ ਪ੍ਰੈਜ਼ੈਂਟ 'ਚ ਥਾਂ ਨਾ ਦਿਓ ਤੇ ਪ੍ਰੈਜ਼ੈਂਟ ਦੇ ਵਿੱਚ ਮਿਹਨਤ ਆਪਣੀ ਖੁਦ ਕਰੋ। ਜੋ ਵੀ ਅਚੀਵ ਕਰਨਾ ਆਪਣੀ ਮਿਹਨਤ ਦੇ ਨਾਲ ਕਰੋ, ਕਿਸੇ ਹੋਰ ਦੀ ਮਿਹਨਤ ਦੇ ਨਾਲ ਨਾ ਕਰੋ। ਤੇ ਚੌਥੀ ਸਿੱਖਿਆ ਕੀ ਮਿਲਦੀ ਆ ਕਿ ਬਾਜ ਜਦੋਂ ਤੂਫਾਨ ਆਉਂਦੇ ਨੇ ਨਾ, ਬਹੁਤ ਸਾਰੇ ਬੱਦਲ ਗਰਜਦੇ ਨੇ, ਉਸ ਵਕਤ ਨਾ ਬਾਜ ਇੰਜੋਏ ਕਰਦਾ ਉਸ ਮੌਸਮ ਨੂੰ, ਹੋਰ ਉੱਚੀ ਉੱਡਦਾ ਗਾ। ਜਿਹੜੇ ਦੂਸਰੇ ਪੰਛੀ ਹੁੰਦੇ ਆ ਉਹ ਆਪਣੇ ਆਪਣੇ ਆਲ੍ਹਣੇ 'ਚ ਚਲ ਜਾਂਦੇ ਆ, ਲੁਕ ਜਾਂਦੇ ਆ ਦਰਖਤਾਂ ਦੇ ਵਿੱਚ, ਪਰ ਬਾਜ ਇੱਕ ਅਜਿਹਾ ਪੰਛੀ ਹੈ ਜਿਹੜਾ ਕਿ ਹੋਰ ਇੰਜੋਏ ਕਰਦਾ ਤੇ ਉੱਡ ਰਿਹਾ ਹੁੰਦਾ ਉਸ ਮੌਸਮ ਦੇ ਵਿੱਚ। ਇਹਦਾ ਕਾਰਨ ਕੀ ਹੈ ਕਿ ਉਹ ਚੈਲੰਜਸ ਤੋਂ ਡਰਦਾ ਨਹੀਂ ਹੈਗਾ, ਉਹਨਾਂ ਦਾ ਸਾਹਮਣਾ ਕਰਦਾ ਗਾ। ਤੇ ਇਸ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ? ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਵੱਡੀਆਂ ਚੁਣੌਤੀਆਂ ਕਿਉਂ ਨਾ ਆ ਜਾਣ, ਸਾਨੂੰ ਬਾਜ ਵਾਂਗੂ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ, ਕਿਉਂਕਿ ਚੁਣੌਤੀਆਂ ਦੇ ਵਿੱਚ ਮੌਕੇ ਵੀ ਹੁੰਦੇ ਨੇ। ਸੋ ਆਪਣੀ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਕਿਤੇ ਲੱਗੇ ਕਿ ਇਹ ਹਾਲਾਤ ਤੁਹਾਡੇ ਲਈ ਚੈਲੰਜਿੰਗ ਨੇ, ਉਹਨਾਂ ਤੋਂ ਹਾਰੋ ਨਾ, ਉੱਥੇ ਕਿਤੇ ਨਾ ਕਿਤੇ ਤੁਹਾਡੇ ਲਈ ਮੌਕੇ ਜ਼ਰੂਰ ਹੁੰਦੇ ਨੇ। ਕਿਹਾ ਜਾਂਦਾ ਕਿ ਬਾਜ ਦੀ ਸੱਤਰ ਸਾਲ ਉਮਰ ਹੁੰਦੀ ਹੈ ਤੇ ਚਾਲੀ ਸਾਲ ਦੀ ਉਮਰ ਤੋਂ ਬਾਅਦ ਦੇ ਵਿੱਚ ਜਦੋਂ ਬਾਜ ਦਾ ਮਤਲਬ ਉਹਦੀ ਚੁੰਝ, ਉਹਦੇ ਪੰਜੇ ਬਜ਼ੁਰਗ ਅਵਸਥਾ ਦੇ ਵਿੱਚ ਆ ਜਾਂਦਾ ਨਾ, ਉਹ ਜਿਹੜੀ ਘੜੀ ਹੁੰਦੀ ਹੈ ਬਾਜ ਤੇ ਉਹ ਬਹੁਤ ਔਖੀ ਘੜੀ ਹੁੰਦੀ ਹੈ, ਕਿਉਂਕਿ ਉਸ ਵਕਤ ਬਾਜ ਆਪਣੀ ਚੁੰਝ ਨੂੰ ਨੋਚ ਦਿੰਦਾ, ਆਪਣੇ ਖੰਭਾਂ ਨੂੰ ਨੋਚ ਦਿੰਦਾ, ਆਪਣੇ ਪੰਜੇ ਜਿਹੜਾ ਉਹਨਾਂ ਨੂੰ, ਮਤਲਬ ਕਿ ਆਪਣੇ ਆਪ ਨੂੰ ਇੰਨਾ ਜ਼ਿਆਦਾ ਤਕਲੀਫ 'ਚ ਲੈ ਕੇ ਆਉਂਦਾ, ਸਭ ਕੁਝ ਨੋਚ ਦਿੰਦਾ ਤਾਂ ਜੋ ਦੁਬਾਰਾ ਤੋਂ ਗਰੋ ਹੋਣ, ਦੁਬਾਰਾ ਤੋਂ ਉੱਗ ਜਾਣ। ਤੇ ਇਸ ਤਰ੍ਹਾਂ ਕਰਕੇ ਬਾਜ਼ ਸੱਤਰ ਸਾਲ ਤੱਕ ਜਿਉਂਦਾ ਰਹਿੰਦਾ। ਇੱਕ ਨਵੀਂ ਜ਼ਿੰਦਗੀ ਲੈਣ ਦੇ ਲਈ ਪਹਿਲਾਂ ਵਾਲੀ ਜ਼ਿੰਦਗੀ ਦੇ ਵਿੱਚ ਉਹ ਬਹੁਤ ਜ਼ਿਆਦਾ ਜਿਹੜਾ ਦਰਦ ਸਹਿਣ ਕਰਦਾ ਗਾ। ਸੋ ਇਸੇ ਕਰਕੇ ਜੇ ਅਸੀਂ ਕੁਝ ਹਾਸਲ ਕਰਨਾ ਆ ਤਾਂ ਸਾਨੂੰ ਦਰਦ ਤਾਂ ਸਹਿਣ ਕਰਨਾ ਪੈਂਦਾ ਗਾ। ਸੋ ਇਹ ਇੱਕ ਬਹੁਤ ਹੀ ਦਰਦ ਭਰਿਆ ਜਿਹੜਾ ਪੜਾਅ ਹੁੰਦਾ ਬਾਜ਼ ਦਾ, ਚਾਲੀ ਸਾਲ ਜਦੋਂ ਪੂਰੇ ਹੋ ਜਾਂਦੇ ਆ ਉਹਦੇ। ਉਹ ਸਭ ਬਾਜ਼ ਨੂੰ ਕਰਨਾ ਕਿਉਂ ਪੈਂਦਾ? ਕਿਉਂਕਿ ਉਹਦੇ ਜਿਵੇਂ ਆਪਣੇ ਬਜ਼ੁਰਗ ਬੰਦੇ ਦੇ ਹੱਥ ਪੈਰ ਕੰਮ ਕਰਨੋਂ ਹਟ ਜਾਂਦੇ ਆ, ਖੰਭ, ਪੰਜੇ, ਚੁੰਝ ਕੰਮ ਕਰਨੋਂ ਹਟ ਜਾਂਦੇ ਆ। ਸੋ ਇਸੇ ਕਰਕੇ ਇਸ ਨੂੰ ਇੱਕ ਪੁਨਰ ਜਨਮ ਕਿਹਾ ਜਾਂਦਾ ਬਾਜ਼ ਦਾ। ਹਮੇਸ਼ਾ ਆਸ ਦੇ ਵਿੱਚ, ਉਮੀਦ ਦੇ ਵਿੱਚ ਜ਼ਿੰਦਗੀ ਜਿਉਣੀ ਚਾਹੀਦੀ ਹੈ ਤੇ ਦੁੱਖ ਦਰਦਾਂ ਦੇ ਵਿੱਚੋਂ ਲੰਘ ਕੇ ਹੀ ਹਮੇਸ਼ਾ ਜ਼ਿੰਦਗੀ ਸਰ ਕੀਤੀ ਜਾਂਦੀ ਹੈ। ਉੱਥੇ ਕਿਤੇ ਨਾ ਕਿਤੇ ਜਿੱਥੇ ਅਸੀਂ ਦੁਖੀ ਹੁੰਨੇ ਆ, ਦੁੱਖ ਦੀ ਘੜੀ ਦੇ ਵਿੱਚ ਹੁੰਨੇ ਆ, ਸਾਨੂੰ ਹਿੰਮਤ ਰੱਖਣ ਦੀ ਲੋੜ ਹੁੰਦੀ ਹੈ। ਸੋ ਇਸੇ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉ ਸਕਦੇ ਹਾਂ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਅੱਜ ਇੱਕ ਬਾਜ਼ ਤੋਂ ਅਸੀਂ ਸਿੱਖੀਆਂ, ਸੋ ਇਸੇ ਕਰਕੇ ਬਾਜ਼ ਸਾਡੇ ਲਈ ਇੱਕ ਬਹੁਤ ਵੱਡੀ ਮਿਸਾਲ ਹੈ ਜਿੱਥੋਂ ਅਸੀਂ ਆਪਣੀ ਜ਼ਿੰਦਗੀ ਦੇ ਬਹੁਤ ਲੈਸਨ ਸਿੱਖ ਸਕਦੇ ਹੈਗੇ। ਸੋ ਇਹ ਜਿਹੜੀਆਂ ਗੱਲਾਂ ਮੈਨੂੰ ਵੀ ਸਿੱਖਣ ਨੂੰ ਮਿਲੀਆਂ, ਤੁਹਾਨੂੰ ਵੀ ਸਿੱਖਣ ਨੂੰ ਮਿਲੀਆਂ। ਸੋ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਤੁਹਾਡਾ ਸਭ ਦਾ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।